ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਚੱਲ ਰਿਹਾ ਬਈ ਤੀਏ ਵਾ, ਤੀਏ ਵਾ ਚੱਲ ਰਿਹਾ ਝੋਟਾ ਆਪਣੇ ਵਾਲਾ। ਭੁਲੇਖਾ ਦਾ ਬੰਦੇ ਨੂੰ ਜਿਹੜਾ ਕਹਿੰਦਾ ਤਾ ਨਾ ਵੀ ਜ਼ਮੀਨ ਵੇਚ ਕੇ ਲਿਆ, ਤੂੰ ਆਪਣੇ ਵਾਲਾ ਲਿਆ ਕੇ ਬਰੋਬਰ ਚਲਾ ਦੇ, ਠੀਕ ਹੈ। ਦੋਏ ਲੀਵਰ ਥੱਲੇ ਗੇਰ ਕੇ ਚੱਲ ਰਿਹਾ, ਠੀਕ ਹੈ, ਢੇਰੀਆਂ ਲਾ ਦਿੰਦਾ ਏ। ਬਣਾਈ ਵੀ ਹੈ ਖਾਲ। ਬਣਾਈ ਵੀ ਹੈ ਖਾਲ। ਭੁਲੇਖਾ ਕੱਢਣੇ ਨੂੰ ਬੈਠਿਆ ਜੱਟ, ਜਿਹਨੂੰ ਭੁਲੇਖਾ ਹੋਇਆ ਵਾ ਨਾ ਜੱਟ, ਭੁਲੇਖਾ ਕੱਢਣੇ ਨੂੰ ਬੈਠਿਆ। ਆਹ ਦੇਖ ਲਓ, ਆਹ ਦੇਖ ਲੈ, ਐਡੀ ਐਡੀਆਂ ਢੇਰੀਆਂ ਲਾ ਦਿਆ, ਡੌਲਾਂ ਬਣਾ ਦਿਆ ਡੌਲਾਂ, ਠੀਕ ਹੈ, ਉੱਪਰ ਨੂੰ ਆਉਣਾ ਹੁਣ। ਚੱਲ ਗਿਆ। ਇਹ ਦੇਖ ਲੈ, ਇਹ ਡੌਲਾਂ ਦੇ ਉੱਪਰ ਨੂੰ ਆਉਣਾ ਹੁਣ ਝੋਟੇ ਨੇ। ਤੀਆ ਇਹ ਗੇਰ ਹੈ। ਦੋਏ ਥੱਲੇ। ਆਏ ਮਿੱਟੀ ਇਕੱਠੀ ਕਰ ਰਿਹਾ ਆ। ਆਏ ਐਡੀ ਐਡੀਆਂ ਖਾਲਾਂ ਬਣਾ ਦਿਆ। ਇਹਨੂੰ ਜੌਂਡੀਅਰ ਕਹਿੰਦੇ, ਦਵਿੰਦਰ ਤਸੌਲੀ ਵਾਲਾ।
ਇਸ ਨੂੰ ਦਵਿੰਦਰ ਤਸੌਲੀ ਵਾਲਾ ਕਹਿੰਦੇ ਆ। ਬੀ ਵਨ ਵਾ ਦੇਖ ਲੈ, ਆ ਦੇ ਬੀ ਵਨ, ਆ ਦੇ ਇੱਧਰ ਪਹਿਲਾ ਹੈਗਾ, ਇੱਧਰ ਬੀ ਹੈ। ਆ ਦੇ ਕਿਤਨਾ ਢੇਰੀਆਂ ਲਾਈਆਂ ਵੀਆਂ ਝੋਟੇ ਨੇ। ਯਾ ਦੇਖ ਲੈ, ਲਾਈਆਂ ਵੀਆਂ ਢੇਰੀਆਂ। ਕਰਾਹ ਜਿੰਨੀ ਮਿੱਟੀ ਇਕੱਠੀ ਕਰਕੇ ਚੱਲਦਾ ਮੂਹਰੇ, ਕਿਤੇ ਭੁਲੇਖੇ ਮਾ ਰਹਿੰਦਾ ਹੋਵੇ। ਜਿਹਨੂੰ ਭੁਲੇਖਾ ਨਾ, ਆਣ ਕੇ ਜਦ ਮਰਜ਼ੀ ਕੱਢ ਸਕਾ। ਆ ਦੇਖ ਲੈ, ਇਹ ਮਿੱਟੀ ਇਕੱਠੀ ਕਰਾ ਆ। ਜਾਂ ਲੀਵਰ ਦੋਏ ਥੱਲੇ ਛੱਡੇ ਵੇ ਹੋਵਾਂ, ਤੁਹਾਡੇ ਵਰਗਿਆਂ ਕੇ ਟਰੈਕਟਰ ਗੇੜਾ ਨਹੀਂ ਦਿੰਦੇ। ਇਹ ਤਸੌਲੀ ਵਾਲਾ ਦਵਿੰਦਰ ਹੈ। ਬਾਪ ਕਹਿੰਦਾ ਪੰਗਾ ਨਹੀਂ ਲੈ ਕਰਦੇ ਕਮੈਂਟ ਕਰਕੇ। ਮਾ ਭੁਲੇਖਾ ਕੋਈ ਕੱਢੇਂਗੇ ਜ਼ਰੂਰ, ਜਿਹੜਾ ਤੇਰੇ ਪਾ ਹੈਗਾ ਤੂੰ ਲਿਆ ਆਪਣਾ। ਹਾਂ, ਮੈਂ ਤਾਂ ਆਪਣੀ ਕਰ ਰਹੇ ਮਿਹਨਤ, ਲੋਕਾਂ ਨਾਲ ਠੱਗੀਆਂ ਠੋਰੀਆਂ ਨਹੀਂ ਮਾਰੀਆਂ ਵੀਆਂ। ਠੀਕ ਹੈ, ਤੁਸੀਂ ਮਾਰਨੀਆਂ ਲੋਕਾਂ ਨਾਲ ਠੱਗੀਆਂ, ਅਸੀਂ ਕਰਨੀ ਹੈ ਮਿਹਨਤ, ਫਰਕ ਆਹੀ ਹੁੰਦਾ।